ਹਾਂਜੀ, ਸਤਿ ਸ਼੍ਰੀ ਅਕਾਲ। ਆਪਾਂ ਚੱਲੇ ਸੀ ਅੱਜ ਬਾਹਰ ਕ੍ਰਿਕਟ ਦਾ ਮੈਚ ਖੇਡਣ।
ਨਿੱਕਾ ਕਾਕਾ ਗਰਾਊਂਡ। ਕਾਕਾ ਜੀ।
ਮੈਂ ਪੀ ਕੇ ਚਾਹ ਫੇਰ ਪੈ ਗਿਆ।
ਮੈਂ ਤਾਂ ਚਾਹ ਪੀਂਦਾ ਹੀ।
ਹੈਂ, ਸਿਮਰੂ ਕੀ ਕਰੀ ਜਾਂਦੀ? ਹਾਂ, ਬੀਬੀ ਕਰੀ ਜਾਂਦੀ ਸਿਮਰਨ।
ਪਾਣੀ ਪੀ।
ਚਾਹ ਚਾਹ ਹਵਾ ਕਢਾ ਲਈ, ਆਪਾਂ ਹੀ ਇੰਨੇ ਲੇਟ।
ਮੈਂ ਤਾਂ ਚਾਹ ਪੀਂਦਾ ਹੀ ਨਹੀਂ, ਉਹ ਤਾਂ ਪਾਣੀ ਪੀ ਕੇ ਦੁੱਧ ਪੀਂਦਾ ਸੀਗਾ।
ਹਾਂਜੀ, ਗੱਡੀ ਸਟਾਰਟ ਆ ਆਪਣੀ। ਮੈਂ ਵੀ ਜਾਣਾ, ਵੇਹਣਾ ਪੁੱਛਦਾ। ਹਾਂਜੀ, ਮੈਂ ਤੇ ਮੈਂ ਖੇਡਣ ਚੱਲਿਆ ਅੱਜ ਕ੍ਰਿਕਟ ਟੂਰਨਾਮੈਂਟ ਕੌਣੀ, ਇਕੱਠੇ ਚੱਲੇ ਆ ਅੱਜ। ਵੇਹਣੇ ਕੀ ਬਣਦਾ, ਕੁਛ ਕਰਦੇ ਵੀ ਆ ਕਿ ਨਹੀਂ, ਬਾਕੀ ਅੱਗੇ ਜਾ ਕੇ ਪਤਾ ਲੱਗੂਗਾ। ਆਪਾਂ ਗਰਾਊਂਡ ਪਹੁੰਚ ਗਏ ਆ। ਇਹ ਆ ਬਹੁਤ ਹੀ ਸੋਹਣਾ ਗਰਾਊਂਡ ਹੈ, ਸਾਰੇ ਦੁਆਲੇ ਘਾਹ, ਵਿਚਾਲੇ ਪਿੱਚ ਤਿਆਰੀ ਹੋ ਰਹੀ ਹੈ, ਥੋੜੀ ਡਿਊ ਹੈ। ਹਾਂ, ਮਹਿਕ ਵੀ ਖੇਡੂਗਾ ਮੇਰੇ ਨਾਲ। ਜਾਣਾ ਮਹਿਕ, ਖੇਡੇਗਾ ਮੇਰੇ ਨਾਲ ਜੇ ਬੰਦੇ ਘੱਟ ਹੋਏ ਤਾਂ?
ਖੇਡ ਲਾਂਗੇ, ਵਿਕਟ ਕੀਪਿੰਗ ਕਰਨੀ ਨਾ ਫੀਲਡਿੰਗ।
ਫੀਲਡਿੰਗ, ਹਾਂ। ਅੱਜ ਮੇਰੇ ਪੁੱਤ ਦੀ ਟੂਰਨਾਮੈਂਟ ਵਾਲੇ ਗਰਾਊਂਡ 'ਚ ਪਹਿਲੀ ਐਂਟਰੀ ਹੈ। ਹਾਂ। ਇਹਦੀ ਮੰਮੀ ਖੇਡਣ ਨਹੀਂ ਦਿੰਦੀ, ਪਰ ਮੈਂ ਤਾਂ ਇਹਨੂੰ ਖਿਡਾਰੀ ਬਣਾ ਦਿੰਦਾ, ਪਰ ਪੜ੍ਹਾਈ ਵੀ ਜ਼ਰੂਰੀ ਹੈ ਵੀ ਅੱਜ ਕੱਲ੍ਹ ਗੇਮਾਂ 'ਚ ਗਾਂਹ ਜਾਣ ਨਹੀਂ ਦਿੰਦੇ। ਹਾਂ ਮੈਂ ਯਾਰਾ, ਕਿਵੇਂ ਮੇਰਾ ਅੱਜ ਆਪਾਂ ਜਿੱਤ ਕੇ ਜਾਣਾ, ਗੋਡੀਆਂ ਦਾ ਆਲਾ ਮਾਰਨੇ ਆ। ਆ ਕੀ ਕਰੂਗਾ ਕਿ ਬਸ ਇਹ ਲਿੰਡੀ ਲਵੇੜੂਗਾ।
ਜਜਮੈਂਟ ਇੱਕ ਬਾਲ ਦੀ ਨਹੀਂ।
ਤੈਨੂੰ ਜਮਾਂ ਹੀ ਜੱਜਮੈਂਟ
ਕਿਤੇ ਚੱਲ ਸਾਹਮਣੇ ਸੂਰਜ ਵਾਜੀ ਲੈ ਕਿਤੇ ਕੀ ਸੀ
ਲੈਗ ਦੇ ਜੱਜਮੈਂਟ।
ਨਹੀਂ, ਜਿਹੜਾ ਰਾਜੂ ਵੀ ਕਹਿੰਦਾ ਸੀ, ਕਹਿੰਦਾ ਮੈਂ ਨਾ
ਲੈਗ ਦੇ ਉੱਤੇ ਬੁੱਕਣ ਬੈਠਾ ਸੀ, ਟਾਟਾ ਕਰੀ ਜਾਂਦਾ ਸੀ ਬੁ- ਤੇ ਬੁੱਕਣ ਬੈਠਾ ਸੀ।
ਤੇਰੀ ਮੰਮੀ ਨੂੰ ਫੋਨ ਮੋਟੀ ਮੋਟੀ ਨੂੰ ਗੋਰੇ ਓਏ।
ਰਾਜੂ।
ਇਹਨੇ ਮੇਰਾ ਲੈ ਮੈਂ ਪਹਿਲੇ ਟੂਰਨਾ ਟੂਰਨਾਮੈਂਟ ਤੇ ਪਹਿਲੀ ਵਾਰ ਰੋਟੀ ਖਾਣ ਲੱਗਿਆ ਟੂਰਨਾਮੈਂਟ ਦਾ ਲੰਗਰ। ਹਾਂ, ਆ ਵੀ ਸਾਡਾ ਭਾਂਜਾ ਹਨਾ ਵੀ, ਇਹਦਾ ਅੱਗੇ ਆਇਆ ਬਹੁਤ ਵਾਰੀ।
ਇਹ ਤਾਂ ਖਾਂਦੇ ਰਹਿੰਦਾ।
ਹਾਂ, ਇਹਨੇ ਤਾਂ ਕੁਛ ਨਹੀਂ ਕੀਤਾ।
ਹੱਥ ਕੱਢ ਲਾ, ਖੋਲ ਹੱਥ।
ਖੋਲਾਂ ਕੁਛ ਨਹੀਂ ਹੁੰਦਾ ਮੈਚ। ਹਾਂਜੀ, ਮੈਚ ਲਿਆ ਸੀ ਜਿੱਤ ਤੇ ਪਾਰਟੀ ਖਾਣ ਲੱਗੀ ਹੈ ਲੰਗਰ, ਤੇ ਮੈਂ ਨੂੰ ਸਿਖਾ ਰਿਹਾ ਵੀ ਕਿਵੇਂ ਟੂਰਨਾਮੈਂਟ 'ਚ ਕਿਵੇਂ ਰੋਟੀ ਚੱਲਦੀ ਹੁੰਦੀ ਤੇ ਕੀ ਹਿਸਾਬ ਕਿਤਾਬ ਹੁੰਦਾ। ਆਇਆ, ਪਲੇਟ ਲੈਣੀ ਪਊਗੀ ਪੁੱਤ। ਆ ਜਾ, ਆ ਜਾ, ਆ ਜਾ। ਪਲੇਟ ਉੱਤੋਂ ਦੀ ਹੋ ਕੇ ਚੱਕ ਲੈ, ਚੱਕ ਲੈ ਪਲੇਟ, ਚੱਕ ਲੈ। ਹਾਂ, ਗੰਦੀ ਆਈ ਹੁੰਦੀਆਂ ਇੱਥੇ ਲੰਗਰ 'ਚ, ਤੈਨੂੰ ਧੋ ਦਿੰਦਾ ਮੈਂ।
ਤੈਨੂੰ ਉਹੀ ਲੱਗਦਾ ਵੀ ਉਹੀ ਗੋਰਾ ਇੰਨੇ ਦਿਨ ਉਹੀ ਫਿਰਦਾ ਰਿਹਾ। ਹਾਂਜੀ, ਆਪਣੇ ਭਾਂਜੇ ਦਾ ਜਨਮ ਦਿਨ ਅੱਜ ਤੇ ਆਪਾਂ ਕਰਨ ਲੱਗੇ ਪਾਰਟੀ ਤੇ ਮੰਗਾਏ ਸੀ। ਕੀ ਹੈ, ਖੋਲ ਕੇ ਵੇਖੋ ਏ ਯਾਰਾ। ਮੈਚ ਵੀ ਜਿੱਤੇ ਆ।
ਬਹੁਤ ਬਹੁਤ।
ਹਾਂ ਵੀ ਗੁਲਾਬ ਜਾਮਣ।
ਓਹੋ।
ਹਾਂ ਜੀ, ਖਾਓ ਸਾਰੇ।
Happy birthday.
Happy birthday Kashdeep, birthday Kashdeep. ਲੈ ਮੈਂ ਕਿ ਲੈ ਲੈ ਪੁੱਤ, ਆ ਜਾ ਅਰਸ਼ੀ। ਚਾਰ ਚਫੇਰੇ ਗੇੜਾ ਕੱਢੂ ਕਾਰ ਤੇ ਪਹਿਲਾਂ। ਕਿੱਧਰ ਜਾ ਕੇ ਆਏ ਆ ਇਹ? ਹਾਂ, ਆਪਣੀ ਆਪਣੀ। ਚੱਲ ਚੱਲ, ਆ ਜਾ, ਆ ਜਾ ਇੱਧਰ ਆ। ਚੱਲ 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 ਚੱਲ। ਹਾਂ, ਚਾਅ ਚੜ੍ਹ ਗਿਆ ਤੈਨੂੰ ਹੈਂ ਜੋਈ? ਕੀ ਕਹਿੰਦੀ? ਹਾਂ, ਤੈਨੂੰ ਚਾਅ ਚੜ੍ਹ ਗਿਆ ਤੈਨੂੰ? ਹਾਂ ਹਾਂ ਹਾਂ, ਬਹਿਨੇ ਬਹਿਨੇ ਬਹਿਨੇ। ਹਾਂ, ਮੈਂ ਵੀ ਗਿਆ ਸੀ। ਹਾਂ ਹਾਂ, ਮੈਂ ਗਿਆ ਸੀ। ਹਾਂ, ਮੈਂ ਗਿਆ ਸੀ ਤੇ ਮੈਂ ਵੀ ਗਿਆ ਜੀ, ਮੈਂ ਵੀ ਗਿਆ ਜੀ। ਖੇਡ ਕੇ ਤੇ ਹੁਣ ਕਰ ਗਿਆ। ਹਾਂ ਜੋਈ, ਆ ਜਾ। ਹਾਂ ਹਾਂ, ਉਰੇ ਆ ਜਾ, ਬਾਹਰ ਕੋਈ ਨਹੀਂ, ਆਪਣੀ ਕਾਰ ਹੈ, ਆਪਣੀ ਹੈ ਆਪਣੀ। ਆ ਜਾ ਆ ਜਾ ਆ ਜਾ, ਇੱਧਰ ਆ, ਇੱਧਰ ਆ, ਇੱਧਰ ਉਰੇ ਆ। ਹਾਂ, ਬਾਹਰ ਜਾ ਕੇ ਆਏ। ਹਾਂ ਹਾਂ, ਆ ਜਾ, ਆ ਇੱਧਰ।
ਹਾਂਜੀ, ਅੱਜ ਅਸੀਂ ਮੈਚ ਖੇਡ ਕੇ ਘਰੇ ਆ ਗਏ ਹਾਂ। ਹੁਣ ਖਾ ਰਹੇ ਹਾਂ ਆਲੂ ਵਾਲੇ ਪਰੌਂਠੇ, ਕਿਉਂਕਿ ਸੁਬਾਹ ਬਣਾਏ ਸੀ। ਸੁਬਾਹ ਅਸੀਂ ਕਾਲੀ ਕਾਲੀ 'ਚ ਗਏ ਸੀ। ਹੁਣ ਖਾ ਰਹੇ ਹਾਂ ਆਲੂ ਵਾਲੇ ਪਰੌਂਠੇ। ਡੈਡੀ ਲੈ ਕੇ ਗਿਆ ਜਿੰਮੀ ਨੂੰ। ਫਿਰ ਅਸੀਂ ਤੁਹਾਨੂੰ ਰੋਟੀ ਖਾ ਕੇ ਮਿਲਦੇ ਹਾਂ ਜੀ।